ਸਤਿਨਾਮ ਵਾਹਿਗੁਰੂ ਸਾਹਿਬ ਜੀ। ਪਹਿਲ ਪੁਰੀਏ ਪੁੰਡਰਿਕ ਵਨਾ, ਤਾਚੇ ਹੰਸਾ ਸਗਲੇ ਜਨਾ। ਪਹਿਲ ਪੁਰੀਏ ਪੁੰਡਰਿਕ ਵਨਾ, ਤਾਚੇ ਹੰਸਾ ਸਗਲੇ ਜਨਾ। ਕ੍ਰਿਸ਼ਨਾ ਤੇ ਜਾਨੁ ਹਰ ਹਰ ਨਾਚੰਤੇ ਨਾਚਨਾ। ਪਹਿਲ ਪੁਰ ਸਾਵਰਾ ਪਥੋਨ ਪ੍ਰਸਾਦ ਮਰਨ, ਅਸਗਾ ਅਸ ਉਸਗਨ ਹਰ ਕਾ ਬਾਗਰਾ, ਨਾਚੈ ਪਿੰਦੇ ਮੈਂ ਸਾਗਰਾ। ਰਹਾਉ। ਨਾਚੰਤੀ ਗੋਪੀ ਜੰਨਾ, ਨਹੀਂ ਆਤੇ ਬੈਰੇ ਕੰਨਾ। ਤਰਕ ਨਾਚਾਨ ਪ੍ਰਮਈਆ ਚਾਨ, ਕੇਸਵਾ ਬਚੌਨੇ ਅਈਏ ਬਈਏ ਏਕ ਆਨ ਦਿਓ। ਇੰਦੇ ਉਬਕਲੇ ਸੰਸਾਰਾ, ਭ੍ਰਮ ਭ੍ਰਮ ਆਏ ਤੁਮਚੇ ਦੁਆਰਾ। ਤੂੰ ਕੁਨ ਰੇ ਮੈਂ ਜੀ ਨਾਮਾ ਹੋ ਜੀ ਆਲਾ ਤੇਨ ਵਰਣਾ ਜਮ ਕਾਰਣਾ। ਤੂੰ ਕੁਨ ਰੇ ਮੈਂ ਜੀ ਨਾਮਾ ਹੋ ਜੀ ਆਲਾ ਤੇਨ ਵਰਣਾ ਜਮ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।